ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਐਨਕਾਊਂਟਰ ਹੋਇਆ ਹੈ ਮੁਲਜ਼ਮ ਦਾ। ਸੋ ਦੱਸ ਦਿੰਦੇ ਆ ਕਿ ਹਰਜਿੰਦਰ ਸਿੰਘ ਹੈਰੀ, ਜੋ ਕਿ ਜ਼ਮਾਨਤ ਤੋਂ ਬਾਹਰ ਆਇਆ ਸੀ, ਉਸ ਦਾ ਐਨਕਾਊਂਟਰ ਹੋਇਆ ਹੈ ਔਰ ਇਸ ਐਨਕਾਊਂਟਰ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਹਾਲਾਂਕਿ ਉਸ ਦਾ ਸਾਥੀ ਸੰਨੀ ਗ੍ਰਿਫਤਾਰ ਦੱਸਿਆ ਜਾ ਰਿਹਾ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਸੋ ਦੱਸ ਦਿੰਦੇ ਆ ਕਿ ਅ, ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਦੇ ਦੱਸਣ ਮੁਤਾਬਕ ਐਂਟੀ ਅ, ਇੰਡੀਆ ਜਿਹੜੀ ਨਾਲ ਆਪਣੇ ਦੇਸ਼ ਵਿਰੋਧੀ ਜਿਹੜੀ ਸੀ ਗਤੀਵਿਧੀਆਂ ਅ, ਜਿਹੜੀਆਂ ਸੀ ਉਹਨਾਂ ਵੱਲੋਂ ਚਲਾਈਆਂ ਜਾ ਰਹੀਆਂ ਸੀ, ਜ਼ਮਾਨਤ ਤੋਂ ਬਾਹਰ ਆਇਆ ਸੀ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਵੱਲੋਂ ਫੇਸਬੁੱਕ ਰਾਹੀਂ ਜਾਂ ਫਿਰ ਅ, WhatsApp ਕਾਲ ਰਾਹੀਂ ਜਿਹੜੇ ਸੰਪਰਕ ਕੀਤੇ ਜਾ ਰਹੇ ਸੀ, ਜੋ ਕਿ ਆਪਣੇ ਦੇਸ਼ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਸੀ ਔਰ ਉਸੇ ਦੇ ਚੱਲਦੇ ਵੱਡੀ ਪਲੈਨਿੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਉਸ ਨੂੰ ਨਾਕੇ ਉੱਤੇ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਨੂੰ ਵੇਖ ਕੇ ਉਹ ਫਰਾਰ ਹੋ ਗਿਆ ਔਰ ਉਸ ਤੋਂ ਬਾਅਦ ਹਰਜਿੰਦਰ ਸਿੰਘ ਹੈਰੀ ਦਾ ਐਨਕਾਊਂਟਰ ਹੋਇਆ, ਇਲਾਜ ਦੌਰਾਨ ਉਸ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਫਿਲਹਾਲ ਸੰਨੀ ਨਾਂ ਦਾ ਉਸਦਾ ਇੱਕ ਸਾਥੀ ਸੀ, ਜੋ ਕਿ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ, ਉਹ ਫਰਾਰ ਹੈ, ਉਸ ਦੀ ਵੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬੱਤੀ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਹਰਜਿੰਦਰ ਸਿੰਘ ਹੈਰੀ ਦੀ, ਜਿਸ ਦੀ ਮੌਤ ਹੋ ਗਈ ਹੈ। ਫਿਲਹਾਲ ਗੁਰਪ੍ਰੀਤ ਸਿੰਘ ਭੁੱਲਰ, ਜੋ ਕਮਿਸ਼ਨਰ ਨੇ ਅੰਮ੍ਰਿਤਸਰ ਦੇ, ਉਹਨਾਂ ਦੇ ਦੱਸਣ ਮੁਤਾਬਕ ਲਗਾਤਾਰ ਪਾਕਿਸਤਾਨ ਤੋਂ ਡਰੋਨ ਰਾਹੀਂ ਨਸ਼ਾ ਤੇ ਹਥਿਆਰ ਜਿਹੜੇ ਸੀ ਉਹ ਸਰਹੱਦ ਪਾਰ ਤੋਂ ਅ, ਜਿਹੜੇ ਇੱਧਰ ਇੰਡੀਆ ਵੱਲ ਨੂੰ ਆ ਰਹੇ ਸੀ ਔਰ ਇਹ ਮੁਲਜ਼ਮ ਜਿਹੜਾ ਸੀ ਇਸਟੈਬਲਿਸ਼।